ਸੁਨ ਨਾਨਕ ਜੀ ਕੂਰ ਨ ਕਹੋ ਨਹਿ ਜਾਚੇ ਮੈਂ ਜਾਏ।
ਭਾਈ ਮਰਦਾਨਾ ਜੀ ਜਿਸ ਵੇਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦੇ ਪਾਸ ਪਹੁੰਚੇ ਹਨ ਤੇ ਸਤਿਗੁਰੂ ਜੀ ਨੂੰ ਜਾ ਕਰਕੇ ਸਾਰੀ ਵਾਰਤਾ ਦੱਸੀ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਹੈ, ਭਾਈਆ ਜੈ ਰਾਮ ਜੀ ਨੇ ਮੈਨੂੰ ਵੀਹ ਰੁਪਏ ਦਿੱਤੇ ਹਨ ਤੇ ਨਾਲ ਆਪਣੇ ਗਲੇ ਦਾ ਬਸਤਰ ਉਤਾਰ ਕਰਕੇ ਦੇਣਾ ਕੀਤਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਤੁਸੀਂ ਚੰਗਾ ਕੰਮ ਨਹੀਂ ਕੀਤਾ। ਉਹ ਤੇ ਪਹਿਲਾਂ ਸਾਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਪਾਲਣ ਪੋਸ਼ਣ ਕਰ ਰਹੇ ਹਨ, ਬਾਬਾ ਸ੍ਰੀ ਚੰਦ ਦੀ ਪਾਲਣਾ ਕਰ ਰਹੇ ਹਨ, ਤੇ ਹੋਰ ਤੁਸੀਂ ਉਹਨਾਂ ਤੋਂ ਜਾ ਕਰਕੇ ਧਨ ਮੰਗ ਲਿਆ, ਉਹਨਾਂ ਦੇ ਸਿਰ ਭਾਰ ਚੜ੍ਹਾ ਦਿੱਤਾ। ਇਹ ਤੁਸੀਂ ਚੰਗਾ ਕੰਮ ਨਹੀਂ ਕੀਤਾ। ਹੁਣ ਛੇਤੀ ਦੇ ਨਾਲ ਹੁਣੇ ਜਾਓ ਤੇ ਜਾ ਕਰਕੇ ਧਨ ਮੋੜ ਕਰਕੇ ਆਉਣਾ ਕਰੋ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਮੈਂ ਝੂਠ ਨਹੀਂ ਕਹਿੰਦਾ ਹਾਂ, ਮੈਂ ਉਹਨਾਂ ਦੇ ਪਾਸ ਜਾ ਕਰਕੇ ਕੋਈ ਵੀ ਧਨ ਨਹੀਂ ਮੰਗਿਆ ਹੈ।
ਦਏ ਆਪ ਤਿਨੈ ਹਿਤ ਕਰ ਹਿਰਦੈ ਤਬ ਲੇਕਰ ਹਉ ਆਏ।
ਉਹਨਾਂ ਨੇ ਆਪਣੇ ਹਿਰਦੇ ਦੇ ਵਿੱਚ ਪ੍ਰੇਮ ਕਰਕੇ ਤੇ ਮੈਨੂੰ ਇਹ ਧਨ ਦਿੱਤਾ ਹੈ ਤੇ ਫਿਰ ਮੈਂ ਉਹਨਾਂ ਤੋਂ ਇਹ ਧਨ ਲੈ ਕਰਕੇ ਆਇਆ ਹਾਂ।
ਅਬ ਜਿਹੇ ਬਿਧ ਤੁਮ ਬਦਨ ਬਦਹੋਗੇ ਤਸ ਬਿਧ ਮੈਂ ਅਨੁਸਾਰਾ।
ਤੇ ਹੁਣ ਜਿਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਬਚਨ ਕਹੋਗੇ, ਮੈਂ ਉਸੇ ਪ੍ਰਕਾਰ ਤੁਹਾਡੇ ਅਨੁਸਾਰੀ ਹੋ ਕਰਕੇ ਤੁਹਾਡੀ ਆਗਿਆ ਦੇ ਵਿੱਚ ਰਹਿ ਕਰਕੇ ਤੇ ਉਸੇ ਪ੍ਰਕਾਰ ਕਰਨਾ ਕਰਾਂਗਾ।
ਜਿਉ ਤੁਮ ਸੰਗ ਹੋਏ ਨਿਰਵਹਿਬਾ ਤੈਸੇ ਕਰਹੁ ਵਿਚਾਰਾ।
ਜਿਵੇਂ ਤੁਹਾਡੇ ਨਾਲ ਰਹਿ ਕਰਕੇ ਨਿਰਵਾਹ ਹੋਵੇਗਾ, ਉਵੇਂ ਹੀ ਵਿਚਾਰ ਕਰਨਾ ਕਰਾਂਗਾ।
ਕਹੈ ਸ੍ਰੀ ਗੁਰ ਨਰ ਆਸ ਨ ਰਖੀਏ ਬਹੁ ਵਿਕਾਰ ਇਸ ਮਾਹੀ।
ਤੇ ਸ਼੍ਰੋਮਣੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਮਨੁੱਖਾਂ ਤੇ ਕਿਸੇ ਪ੍ਰਕਾਰ ਦੀ ਆਸ ਨਾ ਰੱਖੀਏ, ਕਿਉਂਕਿ ਇਹਨਾਂ ਮਨੁੱਖਾਂ ਦੇ ਅੰਦਰ ਬੜੇ ਵਿਕਾਰ ਹਨ, ਇਹ ਬਹੁਤ ਵਿਕਾਰੀ ਮਨੁੱਖ ਹੁੰਦੇ ਹਨ। ਇਸ ਕਰਕੇ ਕਿਸੇ ਵੀ ਮਨੁੱਖ ਤੋਂ ਕਿਸੇ ਪ੍ਰਕਾਰ ਦੀ ਕੋਈ ਆਸ ਨਾ ਰੱਖੀਏ। ਜੇ ਆਸ ਰੱਖਣੀ ਹੈ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਉੱਪਰ ਰੱਖਣਾ ਕਰੀਏ, ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਜਿਸ ਨੂੰ ਸਾਰਿਆਂ ਦੀ ਫਿਕਰ ਹੈ, ਜਿਹੜਾ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਜਿਸ ਨੂੰ ਹਰ ਇੱਕ ਜੀਵ ਦੇ ਰੋਜੀ ਦੀ ਫਿਕਰ ਹੈ, ਜਿਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਸੈਲ ਪੰਥ ਸੈਲ ਪੱਥਰ ਮਹਿ ਕੀਟ ਉਪਾਏ, ਜਿਸ ਪਰਮੇਸ਼ਰ ਨੇ ਪੱਥਰਾਂ ਦੇ ਵਿੱਚ ਵੀ ਕੀੜੇ ਪੈਦਾ ਕੀਤੇ ਹਨ ਤੇ ਤਾ ਕਾ ਰਿਜ਼ਕ ਆਗੈ ਕਰ ਧਰਿਆ।
ਉਹਨਾਂ ਦਾ ਰਿਜ਼ਕ ਵੀ ਪਰਮੇਸ਼ਰ ਉਹਨਾਂ ਦੇ ਅੱਗੇ ਧਰ ਦਿੰਦਾ ਹੈ। ਇਸ ਕਰਕੇ ਕਿਸੇ ਵੀ ਮਨੁੱਖ ਤੇ ਆਸ ਨਾ ਰੱਖਣਾ ਕਰੀਏ, ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਤੇ ਆਸ ਰੱਖਣਾ ਕਰੋ।
ਤ੍ਰਿਸ਼ਨਾ ਅਧਿਕ ਹੋਏ ਨਹਿ ਤ੍ਰਿਪਤੈ, ਬਹੁਰ ਬਹੁਰ ਪਰਮਾਹੀ।
ਇਹਨਾਂ ਮਨੁੱਖਾਂ ਦੀ ਤ੍ਰਿਸ਼ਨਾ ਬਹੁਤੀ ਹੁੰਦੀ ਹੈ ਤੇ ਇੰਨੀ ਤ੍ਰਿਸ਼ਨਾ ਕਿ ਵਾਰ-ਵਾਰ ਇਹਨਾਂ ਦੀ ਤ੍ਰਿਸ਼ਨਾ ਕਦੇ ਵੀ ਤ੍ਰਿਪਤ ਨਹੀਂ ਹੁੰਦੀ ਹੈ, ਕਦੇ ਵੀ ਰੱਜਦੀ ਨਹੀਂ ਹੈ। ਬਹੁਰ ਬਹੁਰ ਭਰਮਾਹੀ, ਵਾਰ-ਵਾਰ ਤ੍ਰਿਸ਼ਨਾ ਦੇ ਕਰਕੇ ਇਹ ਜੀਵ ਭਟਕਦੇ ਰਹਿੰਦੇ ਹਨ, ਭਰਮਾਂ ਦੇ ਵਿੱਚ ਪਏ ਰਹਿੰਦੇ ਹਨ, ਭਰਮਦੇ ਰਹਿੰਦੇ ਹਨ।
ਏਕ ਜਾਚ ਦੂਜੈ ਢਿਗ ਜਾਵਹਿ, ਪੁਨ ਤੀਸਰ ਮਹਿ ਪਹਿ ਦੀਨਾ।
ਤੇ ਇੱਕ ਤੋਂ ਮੰਗ ਕਰਕੇ ਫਿਰ ਇਹ ਮਨੁੱਖ ਦੂਸਰੇ ਦੇ ਪਾਸ ਜਾਂਦਾ ਹੈ, ਦੂਜੇ ਤੋਂ ਮੰਗ ਕਰਕੇ ਫਿਰ ਤੀਜੇ ਦੇ ਪਾਸ ਜਾ ਕਰਕੇ ਤੀਜੇ ਦੇ ਅਧੀਨ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਮਨੁੱਖ ਸਾਰਿਆਂ ਤੋਂ ਮੰਗਦਾ ਰਹਿੰਦਾ ਹੈ, ਇੱਕ ਨੂੰ ਛੱਡ ਕਰਕੇ ਦੂਜੇ ਤੋਂ ਮੰਗਦਾ ਹੈ, ਦੂਜੇ ਨੂੰ ਛੱਡ ਕੇ ਫਿਰ ਤੀਸਰੇ ਤੋਂ ਮੰਗਦਾ ਹੈ। ਇਸ ਤਰ੍ਹਾਂ ਇਹ ਮਨੁੱਖਾਂ ਦੇ ਅਧੀਨ ਹੀ ਹੋ ਕਰਕੇ ਰਹਿੰਦਾ ਹੈ।
ਚਤੁਰਥ ਤੇ ਜਾਚਹਿ ਹੋਇ ਆਤਰ, ਤ੍ਰਿਸ਼ਨਾ ਕੀਨ ਅਧੀਨਾ।
ਤ੍ਰਿਸ਼ਨਾ ਦੇ ਅਧੀਨ ਹੋ ਕਰਕੇ, ਤ੍ਰਿਸ਼ਨਾ ਦੇ ਵਸ਼ ਹੋ ਕਰਕੇ ਫਿਰ ਇਹ ਮਨੁੱਖ ਤਿੰਨਾਂ ਤੋਂ ਵੀ ਰੱਜਦਾ ਨਹੀਂ ਤੇ ਚੌਥੇ ਦੇ ਪਾਸ ਵੀ ਦੁਖੀ ਹੋ ਕਰਕੇ ਜਾ ਕੇ ਧਨ ਮੰਗ ਲੈਂਦਾ ਹੈ, ਚੌਥੇ ਦੇ ਪਾਸ ਵੀ ਜਾ ਕਰਕੇ ਇਹ ਮੰਗਣਾ ਕਰਦਾ ਹੈ। ਇਸ ਤਰ੍ਹਾਂ ਸਾਰੇ ਮਨੁੱਖਾਂ ਦੇ ਪਾਸੋਂ ਇਹ ਜੀਵ ਬਹੁਤਿਆਂ ਮਨੁੱਖਾਂ ਦੀ ਆਸ ਕਰਕੇ ਇੱਕ ਦੂਜੇ ਤੋਂ, ਤੀਜੇ ਤੋਂ, ਚੌਥੇ ਤੋਂ, ਇਸ ਤਰ੍ਹਾਂ ਸਾਰੇ ਮੰਗਦਾ ਰਹਿੰਦਾ ਹੈ।
ਏਕ ਆਸ ਰਖ ਹੋ ਅਬਿਨਾਸੀ, ਤ੍ਰਿਸ਼ਨਾ ਨਾਸਹਿ ਆਨਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹਨਾਂ ਮਨੁੱਖਾਂ ਦਾ ਖਹਿੜਾ ਛੱਡ ਕੇ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਉੱਪਰ ਆਸ ਰੱਖਣਾ ਕਰੋ। ਹੋਰ ਤੁਹਾਡੀਆਂ ਜਿੰਨੀਆਂ ਵੀ ਤ੍ਰਿਸ਼ਨਾਵਾਂ ਹਨ, ਧਨ ਦੀ ਤ੍ਰਿਸ਼ਨਾ, ਪਦਾਰਥਾਂ ਦੀ ਤ੍ਰਿਸ਼ਨਾ ਹੈ, ਇਹ ਸਾਰੀ ਹੀ ਦੂਰ ਹੋ ਜਾਵੇਗੀ, ਨਾਸ਼ ਹੋ ਜਾਵੇਗੀ।
ਜਹ ਜਹ ਹੋਏ ਪਹੁੰਚਾਵਹਿ ਤਹ ਤਹ, ਕੀਟ ਮਦ ਪਾਖਾਨਾ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜਿੱਥੇ ਵੀ ਕੋਈ ਜੀਵ ਹੋਵੇ ਉੱਥੇ ਹੀ ਪਰਮੇਸ਼ਵਰ ਰਿਜ਼ਕ ਪਹੁੰਚਾ ਦਿੰਦਾ ਹੈ, ਆਪੇ ਰਿਜ਼ਕ ਅਪੜਾ ਦਿੰਦਾ ਹੈ। ਜਿਵੇਂ ਪਾਖਾਨਾ ਪੱਥਰਾਂ ਦੇ ਵਿੱਚ ਪਰਮੇਸ਼ਵਰ ਨੇ ਕੀੜੇ ਪੈਦਾ ਕੀਤੇ ਨੇ, ਜੀਵ ਜੰਤ ਪੈਦਾ ਕੀਤੇ ਹਨ, ਤੇ ਉਹਨਾਂ ਨੂੰ ਵੀ ਭੋਜਨ ਦੇਣਾ ਕਰਦਾ ਹੈ, ਉਹਨਾਂ ਨੂੰ ਵੀ ਆਹਾਰ ਪਹੁੰਚਾ ਦਿੰਦਾ ਹੈ।
ਉਦਰ ਵਿਖੇ ਪ੍ਰਤਪਾਲਹਿ ਜੋ, ਜਨਮਤ ਦੇਹ ਆਹਾਰਾ।
ਉਦਰ ਬਿਖੈ ਪ੍ਰਤਿਪਾਲੈ ਜੋ, ਜਿਹੜਾ ਵਾਹਿਗੁਰੂ ਪਰਮੇਸ਼ਵਰ ਉਦਰ ਮਾਤਾ ਦੇ ਗਰਭ ਦੇ ਵਿੱਚ ਵੀ ਪ੍ਰਤਿਪਾਲਣਾ ਕਰਦਾ ਹੈ। ਰਹਿਰਾਸ ਸਾਹਿਬ ਦੇ ਅੰਦਰ ਨਿਤ ਪੜ੍ਹਦੇ ਹਾਂ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਜਿੱਥੇ ਮਾਤਾ ਦੇ ਪੇਟ ਦੇ ਵਿੱਚ, ਮਾਤਾ ਦੇ ਉਦਰ ਦੇ ਵਿੱਚ ਇਸ ਜੀਵ ਨੂੰ ਦੂਜਾ ਕੋਈ ਬਚਾ ਨਹੀਂ ਸਕਦਾ, ਕੋਈ ਰੱਖਿਆ ਨਹੀਂ ਕਰ ਸਕਦਾ, ਉੱਥੇ ਰੱਖਿਆ ਕਰਨ ਵਾਲਾ ਕੌਣ ਹੈ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਵਾਹਿਗੁਰੂ ਪਰਮੇਸ਼ਵਰ ਦਾ ਨਾਮ ਹੈ। ਜਿੱਥੇ ਮਾਤਾ ਦੇ ਅਗਨ ਦੇ ਵਿੱਚ ਜਠਰਾਗਨ ਹੈ, ਜਿਹੜੀ ਕਿ ਪੇਟ ਦੀ ਅਗਨੀ ਹੈ, ਜਿਹੜੀ ਮਾਤਾ ਦੇ ਖਾਧੇ ਹੋਏ ਰੋੜਾਂ ਨੂੰ ਵੀ ਸੁਆਹ ਕਰ ਦਿੰਦੀ ਹੈ, ਇਤਨੀ ਪ੍ਰਬਲ ਹੈ, ਉਹ ਇਸ ਜੀਵ ਨੂੰ ਸੇਕ ਤੱਕ ਨਹੀਂ ਲਾ ਸਕਦੀ, ਇਸ ਜੀਵ ਨੂੰ ਛੂਹ ਤੱਕ ਨਹੀਂ ਸਕਦੀ ਹੈ। ਇਹ ਕਿਸ ਤਰ੍ਹਾਂ ਜੀਵ ਬਚਿਆ ਹੋਇਆ ਹੈ? ਪਰਮੇਸ਼ਰ ਦਾ ਨਾਮ ਜਪਣ ਦੇ ਕਰਕੇ, ਪਰਮੇਸ਼ਵਰ ਦੇ ਨਾਮ ਕਰਕੇ। ਉੱਥੇ ਇਹ ਜੀਵ ਚੇਤਨ ਸੱਤਾ ਨਾਲ ਜੁੜਿਆ ਹੋਣ ਕਰਕੇ ਪਰਮੇਸ਼ਰ ਨੂੰ ਬੇਨਤੀਆਂ ਕਰਦਾ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਇਸ ਨਰਕ ਦੇ ਵਿੱਚੋਂ ਕੱਢ ਲੈ, ਮੈਂ ਸੰਸਾਰ ਤੇ ਜਾ ਕੇ ਤੇਰਾ ਨਾਮ ਜਪਾਂਗਾ। ਤੇ ਇਸ ਤਰ੍ਹਾਂ ਫਿਰ ਜਦੋਂ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਕਰਦਾ ਹੈ, ਇਸ ਜੀਵ ਨੂੰ ਫਿਰ ਉਹ ਜਿਹੜੀ ਜਠ- ਜਠਰਾਗਨ ਹੈ ਉਹ ਛੂਹ ਨਹੀਂ ਸਕਦੀ, ਪੋ ਨਹੀਂ ਸਕਦੀ ਹੈ। ਭਾਵ ਮਾਤਾ ਦੇ ਉਦਰ ਦੇ ਵਿੱਚ ਵੀ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰੱਖਿਆ ਕਰਨ ਵਾਲਾ ਹੈ, ਇਸ ਜੀਵ ਦੀ ਪ੍ਰਤਿਪਾਲਣਾ ਕਰਨ ਵਾਲਾ ਹੈ। ਜਨਮਤ ਦੇਹ ਆਹਾਰਾ, ਫਿਰ ਜਨਮਦੇ ਨੂੰ ਹੀ, ਜੰਮਦੇ ਨੂੰ ਹੀ ਭੋਜਨ ਦੇਣ ਵਾਲਾ, ਖੁਰਾਕ ਰੋਜੀ ਦੇਣ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਹੈ।
ਪੂਰਬ ਅਸਥਨ ਮਹਿ ਕੁਛ ਨਾਹੀ, ਪੁਨ ਪੈ ਪਸਮਤ ਧਾਰਾ।
ਪਹਿਲਾਂ ਜਿੰਨਾ ਚਿਰ ਬਾਲਕ ਦਾ ਜਨਮ ਨਹੀਂ ਹੁੰਦਾ, ਜਿੰਨਾ ਚਿਰ ਗਰਭ ਧਾਰਨ ਨਹੀਂ ਹੁੰਦਾ, ਓਨਾ ਚਿਰ ਮਾਤਾ ਦੇ ਅਸਥਨਾਂ ਦੇ ਵਿੱਚ ਕੁਝ ਨਹੀਂ ਹੁੰਦਾ। ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸੰਸਾਰ ਤੇ ਜੀਵ ਨੂੰ ਭੇਜਦਾ ਹੈ ਤੇ ਉਦੋਂ ਹੀ ਮਾਤਾ ਦੇ ਅਸਥਨਾਂ ਦੇ ਵਿੱਚੋਂ ਦੁੱਧ ਉਤਰਦਾ ਹੈ। ਜਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਪਹਿਲੋਂ ਦੇ ਤੈ ਰਿਜ਼ਕ ਉਪਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਪਹਿਲਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸੰਸਾਰ ਤੇ ਜੀਵ ਦੀ ਰੋਜੀ ਨੂੰ ਭੇਜਿਆ ਹੈ ਤੇ ਫੇਰ ਸੰਸਾਰ ਤੇ ਜੀਵ ਨੂੰ ਪਿੱਛੋਂ ਭੇਜਣਾ ਕਰਦਾ ਹੈ, ਬਾਅਦ ਵਿੱਚ ਭੇਜਦਾ ਹੈ। ਪਹਿਲਾਂ ਜੀਵ ਦੀ ਸੰਸਾਰ ਤੇ ਰੋਜੀ ਪਹੁੰਚ ਜਾਂਦੀ ਹੈ।
ਇਹ ਬਿਧ ਲਖ ਕਰ ਅਸਥਿਰ ਉਰ ਕਰ, ਧਰ ਸੰਤੋਖ ਸਦਾਈ।
ਤੇ ਇਸ ਤਰ੍ਹਾਂ ਆਪਣੇ ਹਿਰਦੇ ਵਿੱਚ ਜਾਣ ਕਰਕੇ ਆਪਣੇ ਹਿਰਦੇ ਨੂੰ ਟਿਕਾ ਲੈਣਾ ਕਰੋ, ਆਪਣੇ ਹਿਰਦੇ ਦੇ ਵਿੱਚ ਸਦਾ ਵਾਸਤੇ ਸੰਤੋਖ ਧਾਰਨ ਕਰ ਲੈਣਾ ਕਰੋ, ਸਬਰ ਸੰਤੋਖ ਧਾਰ ਲਵੋ।
ਜਲ ਥਲ ਗਿਰ ਨਭ ਤਾਂਬਰ ਧਰ ਅਹੈ, ਜਹ ਲਗ ਚਰ ਅਚਰਾਈ।
ਜਲ ਥਲ, ਜਿਹੜੀ ਥਲ ਧਰਤੀ ਹੈ, ਗਿਰ ਪਹਾੜ ਹਨ, ਨਭ ਆਕਾਸ਼ ਹੈ, ਫਿਰ ਇਸੇ ਪ੍ਰਕਾਰ ਤੰਬਰ ਤਾਂਬੇ ਦੀ ਧਰਤੀ ਹੈ। ਧਰ ਅਹੇ ਜਬ ਲਗ ਚਰ ਅਚਰਾਈ, ਜਬ ਲਗ ਜਿੰਨਾ ਚਿਰ, ਚਰ ਤੁਰਨ ਵਾਲੇ ਤੇ ਅਚਰਾਈ ਜਿਹੜੇ ਜੜ ਜੀਵ ਹਨ, ਇਹਨਾਂ ਦੇ ਉੱਪਰ ਰਹਿਣਾ ਕਰਦੇ ਹਨ।
ਪਰੋਛ ਪਲਨਾ ਕਰਤ ਵਿਸਾਲਾ, ਕੋਇ ਨ ਬਿਨਾ ਆਹਾਰਾ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਰਿਆਂ ਦੀ ਪਾਲਣ ਪੋਸ਼ਣ ਕਰਦਾ ਹੈ। ਜਿੰਨੇ ਵੀ ਜਲ ਤੇ ਜੀਵ ਰਹਿਣ ਵਾਲੇ ਨੇ, ਥਲ ਤੇ ਰਹਿਣ ਵਾਲੇ ਹਨ, ਪਹਾੜਾਂ ਤੇ ਰਹਿਣ ਵਾਲੇ ਹਨ, ਆਕਾਸ਼ ਦੇ ਵਿੱਚ ਰਹਿਣ ਵਾਲੇ ਹਨ, ਤਾਂਬੇ ਵਰਗੀ ਜਿਹੜੀ ਰੇਗਿਸਤਾਨ ਦੀ ਰੇਤ ਵਾਲੀ ਰੇਤਲੀ ਧਰਤੀ ਹੈ ਉਸ ਦੇ ਉੱਪਰ ਰਹਿਣ ਵਾਲੇ ਜੀਵ ਜਿਹੜੇ ਸੱਪ ਆਦਿਕ ਹਨ, ਇਹਨਾਂ ਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਰਿਆਂ ਦੀ ਪਾਲਣ ਪੋਸ਼ਣ ਕਰਨ ਵਾਲਾ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ। ਕੋਈ ਵੀ ਇਹਨਾਂ ਦੇ ਵਿੱਚੋਂ ਰੋਜੀ ਤੋਂ ਰਹਿਤ ਨਹੀਂ ਹੈ।
ਅਸ ਉਧਾਰ ਕੋ ਤਜ ਕਰ ਭਰਮਤ, ਤਿਸਨਾ ਦੁਖ ਪਰਵਾਰਾ।
ਇਸ ਤਰ੍ਹਾਂ ਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਛੱਡ ਕਰਕੇ ਜਿਹੜਾ ਜੀਵ ਭਰਮਦਾ ਹੈ, ਤਿਸਨਾ ਦੁੱਖ ਪਰਵਾਰਾ, ਉਹ ਵੇੜਿਆ ਹੋਇਆ ਹੈ ਤ੍ਰਿਸ਼ਨਾ ਦੇ ਦੁੱਖ ਦੇ ਵਿੱਚ। ਉਸ ਨੂੰ ਤ੍ਰਿਸ਼ਨਾ ਦੇ ਦੁੱਖ ਨੇ ਸਾਰੇ ਪਾਸਿਓਂ ਚਾਰੇ ਪਾਸਿਓਂ ਘੇਰਿਆ ਹੋਇਆ ਹੈ ਤੇ ਤ੍ਰਿਸ਼ਨਾ ਦੇ ਵਿੱਚ ਹੀ ਦੁਖੀ ਹੁੰਦਾ ਰਹਿੰਦਾ ਹੈ।
ਸੁਧਾ ਸੁਨੇ ਜਨ ਬੈਨ ਸਰੋਨ ਸੁਨ, ਮਨ ਮਹਿ ਆਵ ਸੰਤੋਖਾ।
ਜਦੋਂ ਭਾਈ ਮਰਦਾਨਾ ਜੀ ਨੇ ਫਿਰ ਇਹ ਅੰਮ੍ਰਿਤ ਵਰਗੇ ਬਚਨ ਸੁਣੇ ਹਨ ਤੇ ਮਨੋ ਕੰਨਾਂ ਦੇ ਵਿੱਚ ਇਹ ਬਚਨ ਸੁਣ ਕਰਕੇ ਮਨ ਦੇ ਵਿੱਚ ਸੰਤੋਖ ਆ ਗਿਆ ਹੈ, ਸਬਰ ਆ ਗਿਆ ਹੈ।
ਜਨਮ ਜਨਮ ਕੀ ਤ੍ਰਿਸ਼ਨਾ ਦੁਖ ਤੇ, ਦੇ ਗਿਆਨ ਬਰ ਪੋਖਾ।
ਜਨਮਾਂ ਜਨਮਾਂ ਦੀ ਤ੍ਰਿਸ਼ਨਾ ਦੇ ਦੁੱਖ ਤੋਂ ਦੇ ਗਿਆਨ ਬਰ ਪੋਖਾ। ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਚੰਗੀ ਤਰ੍ਹਾਂ ਇਹ ਗਿਆਨ ਦੇ ਕਰਕੇ ਮਨੋਂ ਇਸ ਨੂੰ ਤ੍ਰਿਪਤ ਕਰ ਦਿੱਤਾ ਹੋਵੇ, ਰਜਾ ਦਿੱਤਾ ਹੋਵੇ। ਇਹ ਚੰਗੀ ਤਰ੍ਹਾਂ ਮਹਾਰਾਜ ਨੇ ਕਿਰਪਾ ਕਰਕੇ ਮਨੋ ਭਾਈ ਮਰਦਾਨਾ ਜੀ ਨੂੰ ਤ੍ਰਿਸ਼ਨਾ ਦੇ ਵੱਲੋਂ ਰਜਾ ਦਿੱਤਾ ਹੋਵੇ, ਸਦਾ ਵਾਸਤੇ ਉਸ ਦੀ ਤ੍ਰਿਸ਼ਨਾ ਖਤਮ ਕਰ ਦਿੱਤੀ ਹੋਵੇ।
ਬਦਨ ਬਦਤ ਮਰਦਾਨਾ ਚਲਿਐ, ਤੁਮਕੋ ਸੁਸਾ ਹਕਾਰਾ।
ਤੇ ਸਤਿਗੁਰੂ ਗਰੀਬ ਨਵਾਜ਼ ਨੂੰ ਕਹਿਣ ਲੱਗੇ, ਸਤਿਗੁਰੂ ਜੀ ਛੇਤੀ ਦੇ ਨਾਲ ਘਰ ਚੱਲਣਾ ਕਰੋ, ਤੁਹਾਨੂੰ ਤੁਹਾਡੀ ਭੈਣ ਜੀ ਬੁਲਾ ਰਹੇ ਹਨ।
ਸੰਗ ਚਲੋ ਮੈਂ ਦੇਉ ਰਜ ਤਪਨ, ਅਬ ਭਾਰ ਦੈ ਵਿਚਾਰਾ।
ਹੁਣ ਮੈਂ ਹਿਰਦੇ ਵਿੱਚ ਵਿਚਾਰ ਕੀਤੀ ਹੈ ਤੇ ਮੈਂ ਵੀ ਤੁਹਾਡੇ ਨਾਲ ਚੱਲ ਕਰਕੇ ਤੇ ਇਹ ਜਿਹੜਾ ਧਨ ਹੈ ਉਹਨਾਂ ਨੂੰ ਮੋੜ ਦੇਵਾਂਗਾ।
ਕਹਿਓ ਨਾ ਮੇਟੋ ਚਲ ਮਰਦਾਨਾ, ਸੰਗ ਕਜ ਹੈ ਤੇਰੇ।
ਤੇ ਸਤਿਗੁਰੂ ਗਰੀਬ ਨਵਾਜ਼ ਕਹਿਣ ਲੱਗੇ, ਭਾਈ ਮੈਂ ਤੇਰਾ ਆਖਿਆ ਨਹੀਂ ਮੋੜਦਾ, ਚੱਲ ਮਰਦਾਨਾ, ਹੇ ਭਾਈ ਮਰਦਾਨਾ ਜੀ ਚੱਲਣਾ ਕਰੋ, ਸਾਨੂੰ ਵੀ ਸੰਗ ਕਾਜ ਹੈ ਤੇਰੇ, ਤੇਰੇ ਨਾਲ ਕੋਈ ਕੰਮ ਹੈ।
ਗਏ ਨਗਰ ਮਹਿ ਸਦਨ ਹੈ ਪਹੁੰਚੇ, ਦਾਸੀ ਤੁਲਸਾ ਹੇਰੇ।
ਜਦੋਂ ਸਤਿਗੁਰੂ ਗਰੀਬ ਨਵਾਜ਼ ਨਗਰ ਦੇ ਵਿੱਚ ਗਏ, ਘਰ ਦੇ ਵਿੱਚ ਪਹੁੰਚੇ ਹਨ ਤੇ ਤੁਲਸਾ ਦਾਸੀ ਨੇ ਵੇਖਿਆ ਹੈ।
ਠਾਢੀ ਅਦੋ ਗੁਹਾਰੀ ਤਬ ਹੀ, ਬਧੂ ਭਰਾਤ ਜੀ ਆਏ।
ਤੇ ਉੱਥੇ ਜਦੋਂ ਖੜੀ ਹੋਈ ਸੀ ਤੇ ਅਦੋ ਗੁਹਾਰੀ ਤਬ ਹੀ ਬਧੂ, ਹੋਠੋਂ ਦੀ ਆਵਾਜ਼ ਕੀਤੀ, ਆਪਣੇ ਹੋਠਾਂ ਦੀ ਆਵਾਜ਼ ਕਰਕੇ ਬੇਬੇ ਨਾਨਕੀ ਜੀ ਨੂੰ ਛੇਤੀ ਦੇ ਨਾਲ ਬੁਲਾਉਣਾ ਕੀਤਾ ਹੈ।
ਹਰਖ ਨਾਨਕੀ ਅੰਗ ਨ ਮੇਵਹਿ, ਕੇਕੀ ਘਨ ਗਰਜਾਏ।
ਵੀ ਜਦੋਂ ਆਵਾਜ਼ ਮਾਰੀ ਕਿ ਇਹ ਭੈਣ ਜੀ, ਇਹ ਬਹੂ ਜੀ, ਭਰਾਤ ਜੀ ਆਏ, ਤੁਹਾਡੇ ਭਰਾਤਾ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ। ਜਦੋਂ ਇਹ ਬਚਨ ਬੇਬੇ ਨਾਨਕੀ ਜੀ ਨੇ ਸੁਣੇ ਹਨ, ਨਾਨਕੀ ਅੰਗ ਨਾ ਮੇਵਹਿ ਕੇਕੀ ਘਨ ਗੁਜਰਾਏ। ਬੇਬੇ ਨਾਨਕੀ ਜੀ ਦੇ ਅੰਗਾਂ ਦੇ ਵਿੱਚ ਖੁਸ਼ੀ ਨਹੀਂ ਸਮਾ ਰਹੀ ਹੈ। ਜਿਵੇਂ ਮੋਰ ਬੱਦਲਾਂ ਦੀ ਗਜਰਾਹਟ ਸੁਣ ਕਰਕੇ ਤੇ ਫਿਰ ਬੜਾ ਪ੍ਰਸੰਨ ਹੁੰਦਾ ਹੈ, ਇਸੇ ਤਰ੍ਹਾਂ ਬੇਬੇ ਨਾਨਕੀ ਜੀ ਬੜੇ ਪ੍ਰਸੰਨ ਹੋ ਰਹੇ ਹਨ।
ਪਦ ਪੰਕਜ ਪਰ ਧਾਇ ਧਰਿਓ ਸਿਰ, ਧਰਮ ਪੇਲ ਕਰ ਤਾਹੀ।
ਦੌੜ ਕਰਕੇ, ਭੱਜ ਕਰਕੇ ਛੇਤੀ ਦੇ ਨਾਲ ਸਤਿਗੁਰੂ ਦੇ ਚਰਨ ਕਮਲਾਂ ਤੇ ਆਪਣਾ ਸੀਸ ਧਰ ਦਿੱਤਾ ਹੈ। ਧਰਮ ਪੇਲ ਕਰਤਾ ਹੀ, ਜਿਹੜੇ ਉਮਰੋਂ ਛੋਟੇ ਹਨ ਉਹਨਾਂ ਦੇ ਚਰਨਾਂ ਤੇ ਜਾ ਕਰਕੇ ਮੱਥਾ ਧਰ ਦਿੱਤਾ ਹੈ, ਸਿਰ ਮੱਥਾ ਟੇਕਣਾ ਕੀਤਾ ਹੈ ਤੇ ਜਾ ਕਰਕੇ ਧਰਮ ਤੋਂ, ਮਰਿਆਦਾ ਤੋਂ ਉਲਟ ਹੋ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਹੈ ਕਿ ਸਤਿਗੁਰੂ ਜੀ ਛੋਟੇ ਹਨ, ਬੇਬੇ ਨਾਨਕੀ ਜੀ ਵੱਡੇ ਹਨ। ਮਰਿਆਦਾ ਅਨੁਸਾਰ ਜੇ ਧਰਮ ਅਨੁਸਾਰ ਵੇਖਿਆ ਜਾਵੇ ਤੇ ਛੋਟੇ ਵੱਡਿਆਂ ਦੇ ਪੈਰੀ ਹੱਥ ਲਾਉਂਦੇ ਹਨ, ਪਰੰਤੂ ਬੇਬੇ ਨਾਨਕੀ ਜੀ ਨੇ ਆਪਣੇ ਛੋਟੇ ਭਰਾ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕਰਕੇ ਧਰਮ ਤੋਂ ਉਲਟ ਹੋ ਕਰਕੇ, ਮਰਿਆਦਾ ਤੋਂ ਉਲਟ ਹੋ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਹੈ।
ਜੁਗ ਕਰ ਪਰ ਤਿਹ ਸਿਰ ਤਬ ਲੇਕਰ, ਪਰਮ ਪੁਰਖ ਪਨ ਪ੍ਰਾਹੀ।
ਤੇ ਫਿਰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਆਪਣੇ ਦੋਨੋਂ ਹੱਥਾਂ ਦੇ ਨਾਲ ਬੇਬੇ ਨਾਨਕੀ ਜੀ ਦੇ ਸਿਰ ਨੂੰ ਆਪਣੇ ਹੱਥਾਂ ਦੇ ਵਿੱਚ ਚੁੱਕ ਕਰਕੇ ਉੱਪਰ ਉਠਾ ਕਰਕੇ ਤੇ ਮੁਖ ਤੋਂ ਬਚਨ ਕਹਿਣਾ ਕੀਤੇ ਹਨ।
ਜਾਤੇ ਹਉ ਤੁਮ ਘਰ ਨਹਿ ਆਵੋ, ਧਰਤ ਚਰਨ ਸਿਰ ਤਾਈ।
ਕਹਿਣ ਲੱਗੇ, ਭੈਣ ਜੀ, ਇਸੇ ਕਰਕੇ ਮੈਂ ਤੁਹਾਡੇ ਘਰ ਨਹੀਂ ਆਉਂਦਾ, ਤੁਸੀਂ ਭੱਜ ਕੇ ਤੇ ਦੌੜ ਕਰਕੇ ਮੇਰੇ ਚਰਨਾਂ ਤੇ ਆਪਣਾ ਸਿਰ ਧਰ ਦਿੰਦੇ ਹੋ, ਇਸ ਕਰਕੇ ਹੀ ਮੈਂ ਤੁਹਾਡੇ ਘਰ ਦੇ ਵਿੱਚ ਨਹੀਂ ਆਉਣਾ ਕਰਦਾ ਹਾਂ।
ਬਹੁਰ ਨਾ ਮਿਲੋ ਆਨ ਕਰ ਤੁਮ ਕੋ, ਹੋਏ ਔਗੁਨ ਅਧਿਕਾਈ।
ਤੇ ਕਹਿਣ ਲੱਗੇ, ਫਿਰ ਮੈਂ ਤੁਹਾਨੂੰ ਆ ਕਰਕੇ ਮਿਲਾਂਗਾ ਨਹੀਂ। ਹੋਏ ਔਗਣ ਅਧਿਕਾਈ, ਜਿਹੜੇ ਔਗਣ ਹਨ ਅਧਿਕਾਈ ਬਹੁਤੇ ਹਨ, ਇਹ ਜਿਹੜੇ ਤੁਸੀਂ ਕੰਮ ਕਰਦੇ ਹੋ, ਭੱਜ ਕਰਕੇ ਦੌੜ ਕਰਕੇ ਮੇਰੇ ਚਰਨਾਂ ਤੇ ਸਿਰ ਧਰਦੇ ਹੋ, ਇਸ ਕਰਕੇ ਮੈਂ ਤੁਹਾਨੂੰ ਆ ਕਰਕੇ ਮਿਲਾਂਗਾ ਨਹੀਂ।
ਸੁਨਹੁ ਭਰਾਤ ਜੀ ਜਿਉ ਤੁਮ ਭਾਖੋ, ਤਿਉ ਆਇਸ ਅਨੁਸਾਰਾ।
ਬੇਬੇ ਨਾਨਕੀ ਜੀ ਕਹਿਣ ਲੱਗੇ, ਭਰਾਤਾ ਜੀ ਸੁਣਨਾ ਕਰੋ, ਜਿਵੇਂ ਤੁਸੀਂ ਕਹੋਗੇ ਅਸੀਂ ਆਪ ਜੀਆਂ ਦੀ ਆਗਿਆ ਦੇ ਅਨੁਸਾਰ ਹਾਂ, ਅਨੁਸਾਰ ਹੀ ਰਹਿਣਾ ਕਰਾਂਗੇ।
ਨਿਜ ਨਿਜ ਦਰਸ਼ਨ ਦੇਵਤ ਮੁਝ ਰਹਿਐ, ਕਰਹੁ ਨ ਹਿਰਦੇ ਵਿਸਾਰਾ।
ਤੇ ਆਪਣੇ ਦਰਸ਼ਨ ਸਾਨੂੰ ਦਿੰਦੇ ਰਹਿਣਾ ਕਰਿਓ, ਆਪਣੇ ਦਰਸ਼ਨ ਸਾਨੂੰ ਦਿੰਦੇ ਰਹੋ, ਆਪਣੇ ਹਿਰਦੇ ਦੇ ਵਿੱਚੋਂ ਸਾਨੂੰ ਭੁਲਾਇਓ ਨਾ।
ਨਿਤਾ ਸਿਮਰਨ ਹਉ ਮਨ ਮਹਿ ਕਰਿਹੁ, ਕਬ ਕਬ ਆਵਹੁ ਐਨਾ।
ਤੇ ਨਿਤ ਸਿਮਰਨ ਹਉ ਮਨ ਮੈਂ ਕਰਿਓ, ਮੈਂ ਨਿਤਾ ਪ੍ਰਤੀ ਤੁਹਾਡਾ ਸਿਮਰਨ ਆਪਣੇ ਮਨ ਦੇ ਵਿੱਚ ਕਰਦੀ ਹਾਂ, ਤੁਹਾਨੂੰ ਆਪਣੇ ਹਿਰਦੇ ਵਿੱਚ ਯਾਦ ਕਰਦੀ ਹਾਂ, ਤੇ ਤੁਸੀਂ ਕਦੇ-ਕਦੇ ਘਰ ਦੇ ਵਿੱਚ ਆਉਂਦੇ ਰਹੋ।
ਕਰੁਣਾ ਕਰਤ ਰਹੋ ਕਰੁਣਾ ਕਰ, ਕਮਲਾ ਕਮਲਾਲਨ ਗਤ ਦੈਨਾ।
ਹੇ ਕਰੁਣਾ ਕਰ ਕਿਰਪਾ ਦੀ ਖਾਣ, ਕਿਰਪਾ ਕਰਨ ਵਾਲੇ ਸਤਿਗੁਰੂ ਗਰੀਬ ਨਵਾਜ, ਕਮਲਾਨਨ ਕਮਲ ਦੇ ਸਮਾਨ ਸੁੰਦਰ ਮੁਖ ਵਾਲੇ ਸਤਿਗੁਰੂ ਜੀ, ਗਤ ਦੈਨਾ ਹੇ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ, ਕਰੁਣਾ ਕਰਤ ਰਹੋ, ਸਾਡੇ ਉੱਪਰ ਕਿਰਪਾ ਕਰਦੇ ਰਹੋ।
ਜਬ ਨਿਜ ਮਨ ਮਹਿ ਮਿਲਨ ਲਾਲਸਾ, ਸਿਮਰਹੁ ਜਸ ਪਦ ਆਵ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭੈਣ ਜੀ, ਜਦੋਂ ਵੀ ਤੁਹਾਡੇ ਮਨ ਦੇ ਵਿੱਚ ਮਿਲਣ ਦੀ ਲਾਲਸਾ ਇੱਛਾ ਹੋਵੇ ਤੇ ਸਾਨੂੰ ਸਿਮਰਨਾ ਕਰਿਓ, ਅਸੀਂ ਛੇਤੀ ਦੇ ਨਾਲ ਤੁਹਾਡੇ ਕੋਲ ਆ ਜਾਵਾਂਗੇ।
ਹੋਵਾ ਨਿਕਟ ਕਿਦੋ ਕਿਤ ਦੂਰਾ, ਤਬ ਮੈਂ ਬਿਲਮ ਨ ਲਾਵ।
ਮੈਂ ਤੁਹਾਡੇ ਨੇੜੇ ਹੋਵਾਂ ਜਾਂ ਫਿਰ ਕਿਤੇ ਦੂਰ ਹੋਵਾਂ ਤੇ ਤੁਹਾਡੇ ਪਾਸ ਆਉਣ ਲੱਗਿਆਂ ਦੇਰੀ ਨਹੀਂ ਲਾਵਾਂਗਾ, ਛੇਤੀ ਦੇ ਨਾਲ ਤੁਹਾਡੇ ਪਾਸ ਪਹੁੰਚ ਕਰਕੇ ਤੁਹਾਨੂੰ ਦਰਸ਼ਨ ਦੇਣਾ ਕਰਾਂਗਾ।
ਮਰਦਾਨਾ ਅਬ ਬੇਬੇ ਜੀ ਕੇ, ਦੇਹੋ ਕਾਰਖਿਕ ਜੋਊ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਹੁਣ ਜੋ ਤੁਸੀਂ ਬੇਬੇ ਜੀ ਤੋਂ ਕਾਰਖਿਕ ਰਜਤਪਣ ਲਏ ਸਨ, ਸਿੱਕੇ ਲਏ ਸਨ, ਉਹ ਬੇਬੇ ਜੀ ਨੂੰ ਵਾਪਸ ਕਰ ਦੇਣਾ ਕਰੋ, ਦੇ ਦੇਣਾ ਕਰੋ।
ਭਨਤ ਨਾਨਕੀ ਜਾਚੇ ਨਾਹੀ, ਦੀਨ ਆਪ ਹੀ ਸੋਊ।
ਤੇ ਬੇਬੇ ਨਾਨਕੀ ਜੀ ਕਹਿਣ ਲੱਗੇ, ਵੀਰਾ, ਇਹਨਾਂ ਨੇ ਮੇਰੇ ਪਾਸੋਂ, ਸਾਡੇ ਪਾਸੋਂ ਧਨ ਨਹੀਂ ਮੰਗਿਆ, ਅਸੀਂ ਤੇ ਆਪਣੀ ਖੁਸ਼ੀ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਧਨ ਦੇਣਾ ਕੀਤਾ ਹੈ।
ਤੂੰ ਭਗਤਨ ਹਰਿ ਕੀ ਬਹੁ ਪਿਆਰੀ, ਕਹਿਓ ਵੱਡੇ ਕੋ ਸੁਨ ਹੈ।
ਤੇ ਤੂੰ ਭਗਤਨ ਹਰ ਕੀ ਬਹੁ ਪਿਆਰੀ, ਤੈਨੂੰ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰਨੀ ਬਹੁਤ ਪਿਆਰੀ ਲੱਗਦੀ ਹੈ, ਚੰਗੀ ਲੱਗਦੀ ਹੈ। ਤੈਨੂੰ ਤੇਰੇ ਭਗਤ ਬੜੇ ਚੰਗੇ ਲੱਗਦੇ ਹਨ, ਪਿਆਰੇ ਲੱਗਦੇ ਹਨ। ਕਹਿਓ ਵੱਡੇ ਕੋ ਸੁਣ, ਵੱਡੇ ਦਾ ਕਹਿਣਾ ਸੁਣਨਾ ਕਰੋ। ਵੱਡੇ ਦਾ ਕਹਿਣਾ ਜਿਹੜਾ ਸੁਣਨਾ ਹੈ, ਵੱਡਿਆਂ ਦਾ ਕਿਹਾ ਰੱਬ ਸੁਣਦਾ ਹੈ, ਅਕਾਲ ਪੁਰਖ ਵਾਹਿਗੁਰੂ ਸੁਣਨਾ ਕਰਦਾ ਹੈ।
ਕਹਿ ਸੌਂਪੋ ਹਮ ਢਿਗ ਕਰਤਾਰਾ, ਭਲੀ ਬਾਤ ਸਭ ਬਨ ਹੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਕਹੇ ਸੌਂਪੇ ਹਮ ਢਿਗ ਕਰਤਾਰਾ, ਭਲੀ ਬਾਤ ਸਭ ਬਨ ਹੈ।
ਸਤਿਗੁਰੂ ਜੀ ਨੂੰ ਭਾਈ ਜੀ ਬੇਬੇ ਜੀ ਕਹਿਣ ਲੱਗੇ ਕਿ ਅਸੀਂ ਤੇ ਅਕਾਲ ਪੁਰਖ ਪਰਮੇਸ਼ਰ ਦੇ ਪਾਸ ਸੌਂਪੇ ਹਨ, ਮੈਂ ਤਾਂ ਤੁਹਾਨੂੰ ਪਰਮੇਸ਼ਰ ਦਾ ਰੂਪ ਜਾਣ ਕਰਕੇ ਤੇ ਪਰਮੇਸ਼ਰ ਨੂੰ ਸੌਂਪੇ ਹਨ। ਭਲੀ ਬਾਤ ਸਭ ਬਨ ਹੈ, ਸਾਰਾ ਕੁਝ ਚੰਗਾ ਹੀ ਬਣੇਗਾ, ਸਾਰੀ ਗੱਲ ਚੰਗੀ ਹੈ।
ਭਨਤ ਨਾਨਕੀ ਜਾਣਤ ਹੋਗੇ, ਇਹ ਮੁਝ ਭਰਾਤਾ ਜਾਣੇ।
ਤੇ ਬੇਬੇ ਨਾਨਕੀ ਜੀ ਕਹਿਣ ਲੱਗੇ, ਜਾਣਤ ਹੋਗੇ ਇਹ ਮੁਝ ਪ੍ਰਭਾਤਾ ਜਾਣੇ, ਕਿ ਤੁਸੀਂ ਜਾਣਦੇ ਹੋਵੋਗੇ ਸਾਨੂੰ ਭਰਾਤਾ ਜਾਣਦੇ ਹਨ, ਸਾਨੂੰ ਪਰਮੇਸ਼ਰ ਦੇਹ ਧਾਰੀ ਜਾਣਦੇ ਹਨ।
ਪਰਮ ਰੂਪ ਪਰਮੇਸ਼ਰ ਬਪ ਤੁਮ, ਪੂਰਨ ਪੁਰਖ ਪਰਾਨੇ।
ਤੇ ਸਤਿਗੁਰੂ ਜੀ ਕਹਿਣ ਲੱਗੇ, ਪਰਮੇਸ਼ਰ ਪਰਮ ਰੂਪ ਪਰਮੇਸ਼ਰ ਰੂਪ ਤੁਮ ਪੂਰਨ ਪੁਰਖ ਪੁਰਾਨੇ। ਬੇਬੇ ਜੀ ਕਹਿੰਦੇ ਤੁਸੀਂ ਪਰਮ ਰੂਪ ਹੋ, ਵੱਡੇ ਹੋ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦਾ ਹੀ ਸਰੂਪ ਹੋ, ਪਰਮੇਸ਼ਰ ਦਾ ਸਰੀਰ ਹੋ, ਦੇਹ ਧਾਰੀ ਹੋ। ਤੁਮ ਪੂਰਨ ਪੁਰਖ ਪੁਰਾਨੇ, ਤੁਸੀਂ ਪੂਰਨ ਪੁਰਖ ਹੋ ਤੇ ਤੁਹਾਨੂੰ ਇਸ ਕਰਕੇ ਪੂਰਨ ਪੁਰਖ ਪਰਮੇਸ਼ਰ ਅਕਾਲ ਪੁਰਖ ਦੇ ਸਰੂਪ ਦੇ ਸਮਾਨ ਜਾਣਦੀ ਹਾਂ।
ਬਾਰੰਬਾਰ ਕਹਾਉ ਨਾ ਮੈਂ ਤੋ ਸੁਸਾ ਕਾਰ ਕੇ ਖਲੀਜੈ।
ਤੇ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਭੈਣ ਜੀ ਤੁਸੀਂ ਵਾਰ-ਵਾਰ ਮੇਰੇ ਤੋਂ ਨਾ ਅਖਾਉਣਾ ਕਰੋ, ਤੁਸੀਂ ਆਪਣੇ ਇਹ ਜਿਹੜੇ ਸਿੱਕੇ ਹਨ ਵਾਪਸ ਲੈ ਲੈਣਾ ਕਰੋ।
ਨਿਜ ਬੰਸ ਮਿਰਾਸੀ ਪੁਨ ਆਵਹਿ ਤਬ ਦੀਜੈ।
ਸਤਿਗੁਰੂ ਜੀ ਕਹਿਣ ਲੱਗੇ, ਹੇ ਭੈਣ ਜੀ, ਭਾਈ ਮਰਦਾਨਾ ਜੀ, ਮਰਦਾਨਾ ਨਿਜ ਬੰਸ ਮਿਰਾਸੀ ਪੁਨ ਆਵੇ ਤਬ ਲੀਜੈ। ਜਦੋਂ ਆਪਣੀ ਬੰਸ ਨੂੰ ਇੱਥੇ ਭੇਜਣਾ ਕਰੇਗਾ ਜਾਂ ਆਪਣੀ ਬੰਸ਼ ਦੇ ਕੁਲ ਦੇ ਸਮੇਤ ਇੱਥੇ ਆਉਣਾ ਕਰੇਗਾ, ਆਪਣੇ ਸਰੂਪ ਦੇ ਵਿੱਚ ਇੱਥੇ ਆਉਣਾ ਕਰੇਗਾ, ਤੇ ਫਿਰ ਤੁਸੀਂ ਇਹਨਾਂ ਨੂੰ ਦੇ ਦੇਣਾ ਕਰਿਓ, ਇਹਨਾਂ ਨੂੰ ਫਿਰ ਧਨ ਦੇਣਾ ਕਰਿਓ।
ਛੁਛਾ ਕਬਹਿ ਨਾ ਭੇਜਹੁ ਜਾ ਕੋ, ਤੂੰ ਬੇਦੀ ਕੁਲ ਤਨਿਆ।
ਤੁਸੀਂ ਬੇਦੀ ਕੁਲ ਦੀ ਪੁੱਤਰੀ ਹੋ, ਫਿਰ ਇਸ ਨੂੰ ਕਦੇ ਵੀ ਤੁਸੀਂ ਖਾਲੀ ਨਹੀਂ ਭੇਜਣਾ, ਇਹਨਾਂ ਦੀ ਕੁਲ ਨੂੰ, ਇਹਨਾਂ ਦੀ ਵੰਸ਼ ਨੂੰ ਕਦੇ ਵੀ ਖਾਲੀ ਨਹੀਂ ਭੇਜਣਾ ਹੈ।
ਸ੍ਰੀ ਚੰਦ ਨਿਜ ਕੌਛਰ ਪਾਇਓ, ਤਦਪ ਦੇਵਨ ਬਨਿਆ।
ਤੇ ਤੁਸੀਂ ਸ੍ਰੀ ਚੰਦ ਜੀ ਨੂੰ ਆਪਣੀ ਕੁੱਛੜ ਚੁੱਕਿਆ ਹੋਇਆ ਹੈ, ਕੁੱਛੜ ਪਾਇਆ ਹੈ, ਭਾਵ ਕਿ ਉਹਨਾਂ ਦਾ ਪਾਲਣ ਪੋਸ਼ਣ ਵੀ ਤੁਸੀਂ ਕਰਦੇ ਹੋ। ਤਦਪ ਦੇਵਨ ਬਨੀਆਂ, ਤੇ ਫਿਰ ਵੀ ਤੁਸੀਂ ਇਹਨਾਂ ਨੂੰ ਧਨ ਦੇਣਾ ਕੀਤਾ ਹੈ, ਫਿਰ ਵੀ ਇਹਨਾਂ ਨੂੰ ਧਨ ਦਿੰਦੇ ਹੋ।
ਉਰ ਕਰ ਹਰਖ ਜਾਏ ਭਨੀਜੈ, ਹੇਰਉ ਦੇਸ ਵਿਦੇਸਾ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ ਕਿ ਹੇ ਬੇਬੇ ਨਾਨਕੀ ਜੀ, ਔਰ ਕਰ ਹਰਖ ਰਜਾਏ ਭੁਨੀਜੈ, ਤੁਸੀਂ ਆਪਣੇ ਹਿਰਦੇ ਵਿੱਚ ਖੁਸ਼ੀ ਕਰਕੇ ਇਸ ਤਰ੍ਹਾਂ ਕਹਿਣਾ ਕਰੋ, ਹੀਰੋਂ ਦੇਸ਼ ਵਿਦੇਸ਼ਾ, ਕਿ ਅਸੀਂ ਦੇਸ਼ ਵਿਦੇਸ਼ ਜਾ ਕਰਕੇ ਭ੍ਰਮਣ ਕਰਨਾ ਕਰੀਏ, ਦੇਸ਼ ਵਿਦੇਸ਼ ਜਾ ਕਰਕੇ ਦੇਖਣਾ ਕਰੀਏ।
ਨਹਿ ਚਿੰਤਾ ਚਿਤ ਬੀਚ ਵਿਚਰਿਐ, ਧਰਹੁ ਧੀਰ ਧਰ ਜੈਸਾ।
ਧਰਤੀ ਦੇ ਸਮਾਨ ਧੀਰਜ ਧਾਰਨ ਕਰਨਾ ਕਰੋ ਤੇ ਫਿਰ ਆਪਣੇ ਹਿਰਦੇ ਵਿੱਚ ਕਦੇ ਵੀ ਕਿਸੇ ਗੱਲ ਦੀ ਚਿੰਤਾ ਨਾ ਕਰਨਾ ਕਰਿਓ।
ਸਿਮਰਹੁ ਜਬ ਆਵੋ ਤਤਕਾਲਾ, ਕੂਰ ਨ ਜਾਣਹੁ ਬੈਨਾ।
ਜਦੋਂ ਵੀ ਤੁਸੀਂ ਸਾਡਾ ਸਿਮਰਨ ਕਰੋਗੇ, ਛੇਤੀ ਦੇ ਨਾਲ ਅਸੀਂ ਤੁਹਾਡੇ ਪਾਸ ਆ ਜਾਣਾ ਕਰਾਂਗੇ। ਅਸੀਂ ਝੂਠ ਨਹੀਂ ਕਹਿਣਾ ਕਰਦੇ ਹਾਂ, ਇਸ ਤਰ੍ਹਾਂ ਜਾਣ ਲੈਣਾ ਕਰੋ।
ਸੁਨਤ ਸੋਦਰੀ ਸਹਿਤ ਸਨੇਹਾ, ਸਕਲ ਬਚਨ ਗੁਣ ਐਨਾ।
ਤੇ ਇਸ ਤਰ੍ਹਾਂ ਸੁਣ ਕਰਕੇ ਬੇਬੇ ਨਾਨਕੀ ਜੀ ਜਿਹੜੇ ਸਕਲ ਸਾਰੇ ਗੁਣਾਂ ਦੇ ਘਰ ਹਨ, ਸਕਲ ਬਚਨ ਗੁਣ ਐਨਾ, ਗੁਰੂ ਜੀ ਦੇ ਸਾਰੇ ਬਚਨ ਸੁਣ ਕਰਕੇ ਇਸ ਬੇਬੇ ਜੀ ਬੋਲੇ ਹਨ।
ਰਹਿਤ ਇਹਾਂ ਜੇ ਸਦਨ ਨ ਆਵਹੁ, ਤਦਪ ਭੀ ਰਵਾਸੂ।
ਕਹਿਣ ਲੱਗੇ, ਜੇ ਤੁਸੀਂ ਇੱਥੇ ਰਹਿੰਦੇ ਹੋ, ਘਰ ਨਹੀਂ ਆਉਂਦੇ ਹੋ, ਫਿਰ ਵੀ ਹਿਰਦੇ ਵਿੱਚ ਅਸੀਂ ਧੀਰਜ ਕਰਦੇ ਹਾਂ।
ਹੋ ਅਧੀਰ ਵਿਦੇਸ ਗਏ ਤੇ, ਸੁਨੋ ਨ ਪਖਿਓ ਪਾਸੂ।
ਤੇ ਜਦੋਂ ਤੁਸੀਂ ਵਿਦੇਸ਼ ਜਾਓਗੇ ਉਦੋਂ ਵੀ ਅਸੀਂ ਆਪਣੇ ਹਿਰਦੇ ਦੇ ਵਿੱਚ ਅਧੀਰ ਹੋਣਾ ਕਰਾਂਗੇ, ਧੀਰਜ ਤੋਂ ਰਹਿਤ ਹੋਵਾਂਗੇ, ਕਿਉਂਕਿ ਅਸੀਂ ਸੁਨੋ ਨਾ ਪਿਖਹੁ ਪਾਸੂ, ਤੁਹਾਡੇ ਪਾਸ ਹੋ ਕਰਕੇ ਤੁਹਾਡਾ ਹਾਲ ਨਹੀਂ ਸੁਣਾਂਗੇ, ਤੁਹਾਨੂੰ ਦੇਖਣਾ ਨਹੀਂ ਕਰਾਂਗੇ। ਇਸ ਕਰਕੇ ਧੀਰਜ ਤੋਂ ਰਹਿਤ ਹੋਣਾ ਕਰਾਂਗੇ। ਭਾਵੇਂ ਤੁਸੀਂ ਇੱਥੇ ਰਹਿੰਦੇ ਹੋ, ਦਰਸ਼ਨ ਨਹੀਂ ਦਿੰਦੇ ਹੋ, ਸਾਡੇ ਹਿਰਦੇ ਵਿੱਚ ਧੀਰਜ ਰਹਿੰਦਾ ਹੈ, ਪਰ ਜਦੋਂ ਤੁਸੀਂ ਇੱਥੋਂ ਵਿਦੇਸ਼ ਜਾਣਾ ਕਰੋਗੇ ਤਾਂ ਅਸੀਂ ਧੀਰਜ ਤੋਂ ਅਧੀਰਜ ਹੋ ਜਾਣਾ ਕਰਾਂਗੇ, ਧੀਰਜ ਤੋਂ ਰਹਿਤ ਹੋ ਜਾਵਾਂਗੇ।
ਤਜ ਕਰ ਮੋਹ ਜਾਤ ਹੋ ਹਮਰਾ, ਕਿਉ ਭਾਵਹਿ ਉਰ ਤੇਰੇ।
ਤੇ ਕਹਿਣ ਲੱਗੇ, ਸਾਨੂੰ ਛੱਡ ਕਰਕੇ ਜਾਂਦੇ ਹੋ, ਸਾਡੇ ਮੋਹ ਨੂੰ ਛੱਡ ਕਰਕੇ ਜਾਂਦੇ ਹੋ, ਕਿਉਂ ਭਾਵ ਔਰ ਤੇਰੇ, ਇਸ ਤਰ੍ਹਾਂ ਤੁਹਾਡੇ ਹਿਰਦੇ ਵਿੱਚ ਕਿਉਂ ਪਾਉਂਦੀ ਹੈ, ਕਿਉਂ ਗੱਲ ਬਣਾਉਂਦੀ ਹੈ?
ਸਭ ਮਨ ਕੀ ਤੁਮ ਜਾਨ ਬੂਝ ਕੈ, ਕਿਉ ਨ ਰਹੋ ਢਿਗ ਮੇਰੇ।
ਤੇ ਕਹਿਣ ਲੱਗੇ ਕਿ ਤੁਸੀਂ ਸਾਡੇ ਮਨ ਦੀ ਸਾਰੀ ਗੱਲ ਜਾਣਦੇ ਹੋ, ਸਾਰੀ ਗੱਲ ਜਾਣ ਕਰਕੇ, ਬੁੱਝ ਕਰਕੇ ਫਿਰ ਤੁਸੀਂ ਸਾਡੇ ਪਾਸ ਕਿਉਂ ਨਹੀਂ ਰਹਿਣਾ ਕਰਦੇ ਹੋ?
ਚਾਹੇ ਮੋਹ ਤਜਨਾ ਸੁਨ ਭਗਨੀ, ਰਜ ਸਨੇਹ ਜੇ ਬੰਦੇ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀ ਸੁਣ ਕਰਕੇ ਕਹਿਣ ਲੱਗੇ ਹਨ ਕਿ ਹੇ ਭੈਣ ਜੀ, ਚਹੀਏ ਮੋਹ ਤਜਨ ਸੁਨ ਭਗਨੀ, ਰਜ ਸਨੇਹ ਜੇ ਬੰਦੇ, ਜਿਹੜੇ ਜੀਵ ਰਜ ਦੇ ਵਿੱਚ, ਰਜ ਸਨੇਹ ਦੇ ਵਿੱਚ ਮੋਹ ਰੂਪੀ ਰੱਸੀ ਦੇ ਨਾਲ ਬੰਨੇ ਹੋਏ ਹਨ, ਇਹਨਾਂ ਜੀਵਾਂ ਨੂੰ ਮੋਹ ਨੂੰ ਛੱਡ ਦੇਣਾ ਚਾਹੀਦਾ ਹੈ, ਮੋਹ ਕਰਨਾ ਛੱਡ ਦੇਣਾ ਚਾਹੀਦਾ ਹੈ।
ਨਹਿ ਨਿਕੇਤ ਤੇ ਨਿਕਸਨ ਪਾਵਹਿ, ਅਸ਼ਟ ਜਾਮ ਫਸ ਧੰਦੇ।
ਅੱਠੇ ਪਹਿਰ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਹੀ ਇਹ ਜੀਵ ਫਸੇ ਰਹਿੰਦੇ ਹਨ ਤੇ ਘਰ ਤੋਂ ਨਿਕਲ ਨਹੀਂ ਪਾਉਂਦੇ ਹਨ, ਘਰ ਤੋਂ ਨਿਕਲਿਆ ਨਹੀਂ ਜਾਂਦਾ ਹੈ।
ਧਰ ਉਰ ਧੀਰ ਵਿਚਾਰ ਵਿਵੇਕੂ, ਸਿਮਰਨ ਤੇ ਮੈਂ ਆਵੋ।
ਤੇ ਸਤਿਗੁਰੂ ਜੀ ਕਹਿਣ ਲੱਗੇ, ਹਿਰਦੇ ਵਿੱਚ ਧੀਰਜ ਧਾਰਨ ਕਰਕੇ ਹੇ ਗਿਆਨਵਾਨ ਬੇਬੇ ਨਾਨਕੀ ਜੀ, ਤੁਸੀਂ ਵਿਚਾਰਨਾ ਕਰੋ, ਪਰ ਜਦੋਂ ਵੀ ਤੁਸੀਂ ਸਿਮਰਨ ਕਰੋਗੇ ਅਸੀਂ ਤੁਹਾਡੇ ਪਾਸ ਆ ਜਾਵਾਂਗੇ।
ਦੇਸ ਵਿਦੇਸ ਦੇਖਨੇ ਇੱਛਾ, ਲੈ ਨਿਦੇਸ਼ ਤੁਮ ਜਾਵੋ।
ਸਾਡੀ ਦੇਸ਼ਾਂ ਵਿਦੇਸ਼ਾਂ ਨੂੰ ਦੇਖਣ ਦੀ ਇੱਛਾ ਹੈ, ਤੁਹਾਡਾ ਨਿਰਦੇਸ਼ ਲੈ ਕਰਕੇ, ਤੁਹਾਡੀ ਆਗਿਆ ਲੈ ਕਰਕੇ ਅਸੀਂ ਜਾਣਾ ਕਰਾਂਗੇ।
ਬਹੁ ਬਿਧ ਬਦਤ ਬਚਨ ਦੇ ਧੀਰਾ, ਦਏ ਕਾਰਖ ਕਸੋ।
ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਬੜੇ ਬਚਨ ਕਹਿੰਦਿਆਂ ਹੋਇਆਂ, ਬੇਬੇ ਜੀ ਨੂੰ ਧੀਰਜ ਦਿੰਦਿਆਂ ਹੋਇਆਂ, ਉਹ ਜਿਹੜੇ ਵੀਹ ਰੁਪਏ ਰਜਤਪਣ ਸਿੱਕੇ ਸਨ, ਉਹ ਬੇਬੇ ਜੀ ਨੂੰ ਦੇਣਾ ਕੀਤੇ ਹਨ।
ਲੈ ਕਰ ਵਿਦਾ ਚਲੇ ਦੁਖ ਭੰਜਨ, ਮਰਦਾਨਾ ਸੰਗ ਦੋ।
ਭਾਈ ਮਰਦਾਨਾ ਜੀ ਦੇ ਨਾਲ ਸਤਿਗੁਰੂ ਗਰੀਬ ਨਵਾਜ ਦੋਵੇਂ ਹੀ ਫਿਰ ਬੇਬੇ ਜੀ ਤੋਂ ਵਿਦਾ ਲੈ ਕਰਕੇ ਜਿਹੜੇ ਦੁੱਖਾਂ ਦੇ ਨਾਸ਼ ਕਰਨ ਵਾਲੇ ਸਤਿਗੁਰੂ ਜੀ ਹਨ, ਉੱਥੋਂ ਚੱਲ ਪਏ ਹਨ।
ਬਿਰਹਿ ਪੀਰ ਤੇ ਰੋਦਤ ਭਗਨੀ, ਰਾਖਨ ਬਸ ਨਹਿ ਚਲੀਏ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਜਾਣ ਮਗਰੋਂ ਪਿੱਛੋਂ ਬੇਬੇ ਨਾਨਕੀ ਜੀ ਬਿਰਹ ਪੀਰ, ਵਿਛੋੜੇ ਦੇ ਪੀਰ ਦੇ ਪੀੜਾ ਕਰਕੇ ਰੋਦਤ ਭਗਨੀ ਰੋਣਾ ਕਰਦੇ ਹਨ। ਰੱਖਣਾ ਚਾਹੁੰਦੇ ਹਨ ਸਤਿਗੁਰੂ ਗਰੀਬ ਨਵਾਜ ਨੂੰ ਆਪਣੇ ਕੋਲ, ਪਰੰਤੂ ਉਹਨਾਂ ਤੋਂ ਕੋਈ ਵੱਸ ਨਹੀਂ ਚੱਲਦਾ ਹੈ।
ਕਹਿਤ ਸੰਤੋਖ ਸਿੰਘ ਪਾਪੂਰਨ, ਧਿਆਏ ਦੁਖ ਦਲ ਮਲਈ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦਾ ਇੱਥੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਇਹ ਜਿਹੜਾ ਰਬਾਬ ਲਿਆਉਣ ਦਾ, ਭਾਈ ਮਰਦਾਨੇ ਦੀ ਭੁੱਖ ਲੱਗਣ ਦਾ, ਤਲਵੰਡੀ ਜਾਣ ਦੀ ਵਿਚਾਰ ਕਰਨ ਦਾ ਤੇ ਰਹਿਣ ਦਾ ਜਿਹੜਾ ਅਧਿਆਇ ਹੈ, ਇੱਥੇ ਸੰਪੂਰਨ ਹੁੰਦਾ ਹੈ, ਜਿਹੜਾ ਕਿ ਦੁੱਖ ਦਲ ਮਲਈ, ਦੁੱਖਾਂ ਦੇ ਦਲਾਂ ਨੂੰ ਨਾਸ਼ ਕਰਨ ਵਾਲਾ ਹੈ। ਜਿਹੜੀ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਕਥਾ ਹੈ, ਇਹ ਆਪਣੇ ਸਰੋਤਿਆਂ ਦੇ ਦੁੱਖਾਂ ਨੂੰ, ਪਾਪਾਂ ਨੂੰ ਕੱਟਣ ਵਾਲੀ ਹੈ। ਇਹ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਕਥਾ ਹੈ। ਜਿਹੜਾ ਵੀ ਇਸ ਕਥਾ ਨੂੰ ਸੁਣਦਾ ਹੈ, ਗਾਇਨ ਕਰਦਾ ਹੈ, ਪੜ੍ਹਦਾ ਹੈ, ਵਿਚਾਰਦਾ ਹੈ, ਉਸ ਦੇ ਨੇੜੇ ਕਿਸੇ ਪ੍ਰਕਾਰ ਦੇ ਦੁੱਖ ਪਾਪ ਨਹੀਂ ਆਉਣਾ ਕਰਦੇ, ਉਸ ਦੇ ਸਾਰੇ ਦੁੱਖ ਰੋਗ ਪਾਪ ਕੱਟੇ ਜਾਂਦੇ ਹਨ। ਇਸ ਤਰ੍ਹਾਂ ਦੀ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਜਿਹੜੀ ਪਾਵਨ ਕਥਾ ਹੈ, ਇਸ ਦਾ ਇੱਥੇ ਇਸ ਪ੍ਰਸੰਗ ਜਿਹੜਾ ਹੈ ਸੰਪੂਰਨ ਹੁੰਦਾ ਹੈ। ਹੁਣ ਅੱਗੇ ਜਿਵੇਂ ਨਾਨਕ ਪ੍ਰਕਾਸ਼ ਦੀ ਜਿਹੜੀ ਕਥਾ ਵਿਚਾਰ ਹੈ, ਕਿੱਥੋਂ ਕਿਵੇਂ ਇਹ ਨਾਨਕ ਪ੍ਰਕਾਸ਼ ਦਾ ਪ੍ਰਸੰਗ ਬਣਿਆ ਹੈ, ਕਿਹੜੀਆਂ ਪੁਸਤਕਾਂ ਤੋਂ ਨਾਨਕ ਪ੍ਰਕਾਸ਼ ਦਾ ਪ੍ਰਸੰਗ ਬਣਿਆ ਹੈ, ਇਹ ਸਾਰੀ ਵਿਚਾਰ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਬਿਰਹਿ ਪੀਰ ਤੇ ਰੋਦਤ ਭਗਨੀ, ਰਾਖਨ ਬਸ ਨਹਿ ਚਲਈ। ਕਹਿਤ ਸੰਤੋਖ ਸਿੰਘ ਪਾਪੂਰਨ, ਧਿਆਏ ਦੁਖ ਦਲ ਮਲਈ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।